ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਹਿਜਾਦੀ ਦੇ ਵਿੱਚ। ਸਹਿਜਾਦੀ ਪਿੰਡ ਤੋਂ ਜਿਹੜੀ ਸ਼ਕੂਰ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਜਾਨਵਰ ਇਸ ਘਰ ਦੇ ਵਿੱਚੋਂ ਤੁਹਾਨੂੰ ਦੋ ਦਿਖਾਉਣੇ ਸੀ, ਪਰ ਮੇਰੇ ਆਉਂਦਿਆਂ ਨੂੰ ਇੱਕ ਮੈਂਹ ਆ ਜਿਹੜੀ ਉਹ ਇਸ ਘਰ ਦੇ ਵਿੱਚੋਂ ਸੇਲ ਹੋ ਚੁੱਕੀ ਆ ਤੇ ਹੁਣ ਆ ਗਾਂ ਰਹਿ ਗਈ ਆ ਮਿੱਤਰੋ, ਇਹ ਕੁਝ ਕੁ ਦਿਨਾਂ ਦੀ ਕੱਚੀ ਆ। ਇਹਦੀ ਡਿਟੇਲ ਜਾਣਦੇ ਆ, ਬਾਈ ਨੂੰ ਮਿਲਦੇ ਆ। ਆਓ ਬਾਈ ਇੱਧਰ ਹੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਚਲੋ ਮਾੜਾ ਜਿਹਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ?
ਹਾਂ ਵਧੀਆ, ਘਰ ਪਰਿਵਾਰ ਵਧੀਆ।
ਮੈਂ ਫਿਰ ਵੇਚਤੀ ਹੈ?
ਹਾਂਜੀ, ਵੇਚਤੀ ਵੇਚ।
ਚਲੋ ਵਧੀਆ ਹੋ ਗਿਆ ਬਾਈ।
ਹਾਂਜੀ।
ਤੇ ਬਾਈ ਵੈੜ ਕਿੰਨਵਾਂ ਸੂਆ ਆਪਣੀ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂ, ਤੀਜਾ ਸੂਆ।
ਤੇ ਕਿੰਨੇ ਦਿਨ ਲੈ ਲੈ ਜੂਗੀ ਬਾਈ?
ਇਹ ਲੈ ਜੂ ਦਸ ਤੋਂ ਬਾਰਾਂ ਦਿਨ ਬਸ।
ਦਸ ਤੋਂ ਬਾਰਾਂ ਦਿਨ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦਿੰਦੀ ਬਾਈ?
ਇਹ ਬਾਰਾਂ ਕੁ ਲੀਟਰ ਹੈਗਾ ਦੁੱਧ ਦੇ ਥੱਲੇ।
ਬਾਰਾਂ ਕੁ ਲੀਟਰ ਦੁੱਧ ਦੇ ਦਿੰਦੀ।
ਹਾਂ, ਬਾਰਾਂ।
ਤੇ ਚੋਣ ਚਾਣ ਨੂੰ ਠੰਡੀ ਆ ਬਾਈ?
ਚੋਣ ਚ ਜਾਵਾਂ ਠੰਡੀ ਸੀਲ ਆ ਪੂਰੀ।
ਤੇ ਲੇਵਾ ਲੂਵਾ ਚੰਗਾ ਬਣਾ ਜਾਂਦੀ ਉਹ?
ਹਾਂ, ਲੇਵਾ ਬੜਾ ਵਧੀਆ ਬਣਾਊਗੀ, ਵਧੀਆ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਤੇ ਦੁੱਧ ਵੀ ਮਈਆਂ ਵਰਗਾ ਹੋਊਗਾ ਇਹਦਾ ਹਨਾ?
ਹਾਂ, ਮਹੀਆਂ ਵਰਗਾ ਦੁੱਧ, ਦੋਗਲਾ ਭੰਨ ਨਾ, ਦੋਗਲਾ ਭੰਨ ਕਰੇ।
ਹੂੰ। ਤੇ ਬਾਈ ਫਿਰ ਕੀ ਰੇਟ ਰੱਖਿਆ ਗਿਆ ਪੈਂਦਾ?
ਫੋਨ ਤੇ ਕਰਾਂਗੇ ਰੇਟ ਆਪਾਂ।
ਫੋਨ ਹਜੇ ਕੱਚੀ ਆ ਹਨਾ?
ਹਾਂ, ਕੱਚੀ ਹੈ ਜੀ ਤਾਂ।
ਕੱਢਿਓ ਬਾਹਰ ਨੂੰ ਤੋਰੇ ਮੜਾ। ਲੈ ਮਿੱਤਰੋ, ਗਾਂ ਹਜੇ ਦਸਾਂ ਦਿਨਾਂ ਦੀ ਕੱਚੀ ਆ ਵੀ ਬਾਈਆਂ ਦਾ। ਤਾਂ ਮੈਂ ਪਹਿਲਾਂ ਕਿਹਾ ਸੀ ਬਾਈ ਨੂੰ ਰੇਟ ਰੱਖ ਲਈਏ, ਫਿਰ ਬਾਈਆਂ ਦਾ ਯਾਰ ਕਈ ਵਾਰੀ ਮਤਲਬ ਤਿਆਰੀ ਤੇ ਚੀਜ਼ ਹੋਰ ਹੋ ਜਾਂਦੀ ਆ ਤੇ ਹੁਣ ਹੋਰ ਆ। ਲਾਏ ਪਈ ਹੋਈ ਆ ਕਰਮਾਂ ਵਾਲੀ, ਵੈੜ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਲੇਵੇ ਭਾਂਡੇ ਵੱਲੋਂ ਵੀ ਚੰਗੀ ਆ ਤੇ ਉਂਝ ਵੀ ਬਈ ਚੰਗੀ ਆ, ਢਾਂਚਾ ਢੁੰਚਾ ਚੰਗਾ। ਲਿਆ ਮੋੜ ਦਿਓ, ਸੋਹਣਾ ਜਿਹੜਾ ਬਰੀਕੀ ਵਾਲਾ ਲੇਵਾ ਲਿਆ ਜੀ, ਐਨੂੰ ਘੁਮਾ ਲਿਆ। ਦਰਖਤਾਂ ਦੀ ਛਾਵੇਂ ਇਹ ਜਾਂਦੀ ਆ ਨਾ।
ਹਾਂ, ਦਰਖਤਾਂ ਕੱਚਾ ਥਾਂ ਕਰਕੇ ਨਾ, ਕੱਚੇ ਥਾਂ ਕਰਕੇ।
ਹਾਂ, ਸਹੀ ਆ ਬਾਈ। ਛਾਂ ਤਾਂ ਅੱਜ ਕੱਲ ਭਰਾਵਾ ਰੇ ਕੀ ਭਾਲਦਾ ਬਾਈ, ਗਰਮੀ ਹੈ ਵੀ ਬਹੁਤ ਜ਼ਿਆਦਾ ਬਾਈ, ਪੰਤਾਲੀ ਛਿਆਲੀ ਡਿਗਰੀ ਦੇ ਆਸੇ-ਪਾਸੇ ਟੈਂਪਰੇਚਰ ਅੱਜ।
ਹਾਂਜੀ ਹਾਂਜੀ।
ਹੂੰ ਬਣਦਾ ਹੀ ਬਣਦਾ ਵੀਰੇ।
ਮੰਨ ਗਏ।
ਤੇ ਬਾਈ ਰੇਟ ਜਿਹੜਾ ਬਾਈ ਕਰੂਗਾ ਫੋਨ ਦੇ ਉੱਤੇ ਤੁਹਾਡੇ ਨਾਲ ਤੈਅ ਮਿੱਤਰੋ। ਤੀਜਾ ਸੂਆ ਸੂੰਦੀ ਆ ਤੇ ਮੈਂਹ ਇੱਥੋਂ ਵਿਕ ਗਈ ਆ, ਨਹੀਂ ਤਾਂ ਮੈਂਹ ਵੀ ਤੁਹਾਨੂੰ ਵਿਖਾਉਣੀ ਸੀਗੀ। ਤੇ ਗੱਲਬਾਤ ਲਈ ਮੈਂ ਨੰਬਰ ਸਕਰੀਨ ਦੇ ਉੱਤੇ ਚਲਾ ਦੂੰਗਾ। ਪਿੰਡ ਸ਼ਕੂਰ ਆ ਤੇ ਸ਼ਕੂਰ ਤੋਂ ਸਜਾਦੀ ਵਾਲੀ ਸੜਕ ਆ। ਤੇ ਜਿਹੜੇ ਭਰਾ ਨੂੰ ਦੋ ਗਲੰਗ ਗਾਂ ਚਾਹੀਦੀ ਆ, ਦਸ ਦਿਨ ਪੱਠੇ ਪਾ ਲਿਓ, ਗੱਲਬਾਤ ਕਰ ਲਿਓ, ਘਰੇਲੂ ਪਰਿਵਾਰ ਆ, ਕੀ ਪਤਾ ਤੁਹਾਡੇ ਮਿਲ ਜੇ ਬਾਈ ਨਾਲ ਵਿਚਾਰ ਆ। ਨੰਬਰ ਸਕਰੀਨ ਤੇ ਆ। ਧੰਨਵਾਦ।